जी।
ਕਿੱਥੋਂ ਆਇਆ?
ये आ गए थे पलरी में, मेरा आदमी रहता है वो जिंदबड़ी में।
ਤੇਰਾ ਆਦਮੀ?
जी।
ਅੱਛਾ, ਜਿਹਦੇ ਨਾਲ ਕੰਮ ਕਰਦਾ ਤੂੰ।
जी।
ਇੱਥੇ ਕਿੱਥੇ ਰਹਿੰਦਾ ਤੂੰ?
कितने रहते पलरी में।
ਭੱਲਰੀ ਮੈਂ।
जी।
ਕੰਮ ਕੀ ਕਰਦਾ?
मिस्त्री का।
ਮਿਸਤਰੀ ਦਾ। ਤੇ ਪਾਣੀ ਦਿਖਾਣਾ ਆਇਆ ਸਪੈਸ਼ਲ ਇੱਥੇ?
नहीं, वहाँ पे मेरा आदमी था पलरी में, तो वहीं गए थे मिलने के लिए जिंदबड़ी में।
ਹਾਂ ਹਾਂ।
सॉरी सॉरी
ਜਦ ਤੇ ਆਹ ਹੁਣ ਪੰਜਾਬ ਤੇ ਕਿੰਨਾ ਟਾਈਮ ਹੋ ਗਿਆ ਤੈਨੂੰ?
दूसरा मेरा हो गया लगभग चार साल हो गया इतने जी।
ਇਹ ਤਾਂ ਚਾਰ ਸਾਲ ਹੋ ਗਿਆ। ਹੁਣ ਜਦ ਲੋਕਾਂ ਪਰ ਇੰਨੀ ਮੁਸੀਬਤ ਆਈ ਵੀ, ਤੁਸੀਂ ਲੋਕਾਂ ਨਾਲ ਖੜਦੇ ਕਦੇ ਨਹੀਂ, ਜਾਂਦੇ ਕਦੇ ਨਹੀਂ, ਕੰਮ ਕੁਮ ਕਰੋ, ਲੋਕਾਂ ਬੰਨ ਬੁੰਨ ਲਵਾਓ ਜਾ ਕੇ।
काम करते हैं कि
ਇਹ ਦਿਹਾੜੀਆਂ ਲਾਉਂਦੇ।
ਉਹਦਾ ਤੂੰ ਤਾਂ ਉੱਦਾਂ ਕਰਦਾ, ਤੂੰ ਤਾਂ ਮਕਾਨ ਬਣਾਦਾ। ਉਹ ਲੋਕਾਂ ਨਾਲ ਵੀ ਖੜੇ, ਲੋਕੀ ਤੈਨੂੰ ਦਿਹਾੜੀ ਦਿੰਦੇ, ਤੁਹਾਨੂੰ ਸਭ ਕੰਮ ਕਰਦੇ ਤੁਹਾਡਾ।
मकान का काम करते हैं, सब काम करते हैं, दिहाड़ी का भी काम करते हैं और मकान का भी।
ਸੇਵਾ ਵੀ ਕੀਤੀ ਕਦੇ?
जी, सेवा भी करते हैं।
ਕਿੱਥੇ ਕੀਤੀ?
सेवा है पल्ली में, जहाँ हम रहेंगे वहीं पे सेवा करेंगे।
ਕਿਆ ਸੇਵਾ ਕੀਤੀ?
सेवा जो अब सेवा कौन कराएगा सेवा दोस्तों, काम ही तो कराएगा, जो काम करेगा वो पैसा देता है।
ਅੱਛਾ,
और क्या, और क्या।
ਆ ਸੇਵਾ ਹੈ, ਆ ਸੇਵਾ ਇਹਦੀ। ਕਿੰਨਾ ਕੁ ਦੁੱਖ ਲੱਗਦਾ ਵੀ ਲੋਕਾਂ ਨੂੰ ਪਾਣੀ ਆ ਗਿਆ, ਕਿੰਨਾ ਕੁ ਦੁੱਖ ਹੈ?
दुख दुख नहीं आता, मेरे बिहार में बहुत पानी है।
ਇਹ ਦੁੱਖ ਨਹੀਂ ਹੈ, ਉੱਥੇ ਵੀ ਬਹੁਤ ਆਉਂਦਾ ਇਹਨਾਂ ਦੇ।
दुख तो
ਇ- ਇੱਥੇ ਦੁੱਖ ਕਿੰਨਾ ਕੁ ਹੈ ਤੈਨੂੰ? ਮਨ 'ਚ ਦੁੱਖ ਹੈਗਾ ਇੱਥੇ ਲੋਕਾਂ ਨੇ ਹੜ੍ਹ ਜਾਣਾ?
दुख तो इधर तो काम करते हैं, दिहाड़ी देता है दुख।
ਹਾਂ, ਅ- ਅੱਛਾ,
दुख तो है। आज आज पाँच दिन से बैठे हैं तो वो जी दुख तो आएगा, काम करने के लिए आए हैं, दुख तो आएगा।
ਵਿਹਲੇ ਬੈਠੇ ਉਹ ਦੁੱਖ ਹੈਗਾ। ਠੀਕ ਹੈ। ਚੱਲ।
जी
ਜਿੱਥੇ ਨਾ ਜਿਹੜੇ ਜ- ਅਹ ਜਿਹੜੇ ਮੁਲਕ 'ਚ ਰਹੀਦਾ ਨਾ, ਉੱਥੇ ਦੀ ਭਾਸ਼ਾ ਵੀ ਸਿੱਖੀ ਦੀ ਹੁੰਦੀ, ਉੱਥੇ ਦੇ ਲੋਕਾਂ ਦੇ ਨਾਲ ਖੜੀਦਾ ਵੀ ਹੁੰਦਾ, ਉਹਨਾਂ ਦੀ ਮਦਦ ਕਰੀਦੀ, ਤਾਂ ਹੀ ਦਿਹਾੜੀਆਂ ਪਰ ਲੈ ਕੇ ਜਾਂਦਾ।
जी। ਚਲੋ ਆਹੋ, ਗੱਲ तो सही है।
ਠੀਕ ਹੈ ਜੀ, ਕਰੂੰਗਾ ਅੱਗੇ ਵਾਸਤੇ ਏਦਾਂ ਮਦਦ ਕਰਿਆ ਕਰੂੰਗੇ?
ਆਹੋ, ਮਦਦ ਮਦਦ ਕਰਨਾ, ਆਹੋ करेंगे मदद,
ਕਰਿਆ ਕਰੋ ਯਾਰ। ਜੇ ਤੁਸੀਂ ਇੱਥੇ ਆ ਕੇ ਸਭ ਕੁ ਬੱਚੇ ਪਾਲਦੇ, ਢਿੱਡ ਪਾਲਦੇ, ਮੰਜੇ ਖੜਿਆ ਕਰੋ, ਮਦਦ ਕਰਿਆ ਕਰੋ ਉਹਦੀ।
मदद करते हैं पाजी, मदद मदद करते हैं पाजी, मदद कर, ठीक है।
ਸ਼ਾਬਾਸ਼, ਕਰਿਆ ਕਰੋ ਯਾਰ, ਕਰਿਆ ਕਰੋ, ਏਦਾਂ ਨਾ ਕਰੋ, ਠੀਕ ਹੈ।